ਯਾਰੜ ਦਾ ਸਾਨੂੰ ਸੱਥਰ ਚੰਗਾ, ਪੱਟ ਖੇੜਿਆਂ ਦਾ ਰਹਿਣਾ, ਪੱਟ ਖੇੜਿਆਂ ਦਾ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਗੁਰੂ ਸਾਹਿਬ ਜੀ ਕੋਲ ਪਹੁੰਚ ਕੇ ਤਿੰਨਾਂ ਸਿੰਘਾਂ ਨੇ ਨਿਰੰਕਾਰ ਦਾ ਸ਼ੁਕਰਗੁਜ਼ਾਰ ਕੀਤਾ। ਉਹਨਾਂ ਦੀ ਫਟੀ ਪੋਸ਼ਾਕ ਤੇ ਜ਼ਖਮੀ ਪੈਰ ਦੇਖ ਕੇ ਉਹਨਾਂ ਦੀ ਖੁਸ਼ੀ ਨਾਮੋਸ਼ੀ ਵਿੱਚ ਬਦਲ ਗਈ।
ਬੋਲ ਮਿਰਜ਼ਾ।
ਜਨਾਬ, ਗੁਰੂ ਦੀ ਮਾਤਾ ਤੇ ਬੱਚਿਆਂ ਨੂੰ ਕਿੱਥੇ ਰੱਖਣਾ ਹੈ?
ਇਹ ਦਿੱਲੀ ਤੋਂ ਆਏ ਸ਼ਾਹੀ ਮਹਿਮਾਨ ਹਨ, ਜਿਹੜਾ ਪੁੱਛਦਾ ਕਿੱਥੇ ਰੱਖਣਾ ਹੈ? ਜਾਓ, ਇਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿਓ।
ਮਾਫ ਕਰਨਾ ਜਨਾਬ, ਬੁਰਜ।